ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਕੁਝ ਗੱਲਾਂ SST ਦੇ ਪੇਪਰ ਦੇ ਬਾਰੇ, ਪੈਟਰਨ ਦੇ ਬਾਰੇ ਤੇ ਮੇਰੇ ਅਕੋਰਡਿੰਗ ਤੁਹਾਨੂੰ ਕਿਵੇਂ ਸ਼ੁਰੂ ਕਰਨਾ ਚਾਹੀਦਾ ਉਸ ਦੇ ਬਾਰੇ, ਠੀਕ ਹੈ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸਾਡੇ VIP question available ਹੈ। ਅੱਜ ਦਾ ਸਾਰਾ ਪੇਪਰ ਜਿਹੜਾ ਸਮਕਾਲੀ ਭਾਰਤੀ ਸਮਾਜ ਦਾ, ਚਾਹੇ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਦਾ ਸਾਰਾ ਪੇਪਰ ਸਾਡੇ VIP question ਦੇ ਵਿੱਚੋਂ ਆਇਆ, ਠੀਕ ਹੈ। ਕੁਝ ਸਟੂਡੈਂਟ ਕਹਿਣਗੇ PYQ ਦੇ ਵਿੱਚੋਂ ਆਇਆ, ਮੈਂ ਵੀ ਮੰਨਦਾ PYQ ਦੇ ਵਿੱਚੋਂ ਆਇਆ, ਬਟ ਬਾਹਲੇ ਸਟੂਡੈਂਟ ਜਿਹੜੇ ਹੁੰਦੇ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਜੀ ਆਨਸਰ ਹੈ, ਠੀਕ ਹੈ। ਤਾਂ ਹੁਣ ਜੇਕਰ ਤੁਹਾਨੂੰ ਸਾਰਾ ਕੁਝ ਬਣਿਆ ਬਣਾਇਆ ਮਟੀਰੀਅਲ ਮਿਲ ਰਿਹਾ with question with answer, job ਵਾਲੇ ਬੰਦਿਆਂ ਲਈ ਤਾਂ ਬੈਨੀਫਿਟ ਇਹੀ ਹੈ ਵੀ ਸਭ ਕੁਝ ਬਣਿਆ ਬਣਾਇਆ ਮਿਲ ਰਿਹਾ, ਉੱਥੋਂ ਪੜ੍ਹੋ ਤੇ ਆਪਦੀ ਤਿਆਰੀ ਕਰੋ ਤੇ ਵਧੀਆ ਪੇਪਰ ਦੇ ਕੇ ਆਓ। ਚਲੋ ਹੁਣ ਆਪਾਂ ਸਮਾਜਿਕ ਸਿੱਖਿਆ, ਪਹਿਲੀ ਗੱਲ ਤਾਂ ਪੇਪਰ ਹੈਗਾ ਟੋਟਲ 70 ਨੰਬਰ ਦਾ, ਠੀਕ ਹੈ। 70 ਨੰਬਰ ਦਾ ਪੇਪਰ ਹੈ, ਜਿਹਦੇ ਵਿੱਚ ਇੱਕ ਇੱਕ ਨੰਬਰਾਂ ਵਾਲੇ 6 ਕੁਐਸਚਨ ਹੈ, ਤਿੰਨ ਤਿੰਨ ਨੰਬਰਾਂ ਵਾਲੇ 8 ਕੁਐਸਚਨ ਹੈ ਤੇ 10-10 ਨੰਬਰਾਂ ਵਾਲੇ 4 ਕੁਐਸਚਨ ਹੈ। ਚਾਰਾਂ ਦੇ ਵਿੱਚ ਇੰਟਰਨਲ ਚੋਇਸ ਹੋਏਗੀ। ਇੰਟਰਨਲ ਚੋਇਸ ਦਾ ਮਤਲਬ ਹਰੇਕ ਕੁਐਸਚਨ ਦੇ ਵਿੱਚ ਦੋ ਦਿੱਤੇ ਹੋਣਗੇ, ਦੋਵਾਂ ਚੋਂ ਕੋਈ ਇੱਕ ਕਰਨਾ ਹੋਊਗਾ, ਠੀਕ ਹੈ। ਤੇ ਜਿਹੜੇ ਤਿੰਨ ਤਿੰਨ ਨੰਬਰ ਵਾਲੇ ਆ, ਇਹਦੇ ਵਿੱਚ 9 ਜਾਂ 10 ਕੁਐਸਚਨ ਹੁੰਦੇ ਆ, ਕੋਈ 8 ਕਰਨੇ ਹੁੰਦੇ ਆ। 6 ਕਮ 6, ਠੀਕ ਹੈ, ਤੇ 8 ਤੀਆ 24 ਤੇ 10 ਚੌਕਾ 40, ਟੋਟਲ ਬਣ ਗਿਆ 70 ਨੰਬਰ, ਠੀਕ ਹੈ। ਹੁਣ ਤੁਸੀਂ ਕਰਨਾ ਕੀ ਹੈ? ਮੇਰੇ ਅਕੋਰਡਿੰਗ ਜੋ ਮੇਰੀ ਸੋਚ ਕਹਿ ਰਹੀ ਹੈ, ਤੁਸੀਂ ਪਹਿਲਾਂ ਸੀ ਪਾਰਟ ਤੋਂ ਸ਼ੁਰੂ ਕਰੋ, ਫਿਰ ਬੀ ਪਾਰਟ ਤੋਂ ਹੀ ਜਾਓ, ਫਿਰ ਤੁਸੀਂ ਏ ਪਾਰਟ 'ਤੇ ਜਾਓ, ਕਿਉਂਕਿ ਕਈ ਵਾਰੀ ਪੇਪਰ ਥੋੜ੍ਹਾ ਬਹੁਤਾ ਲੇਟ ਹੋ ਜਾਂਦਾ, ਠੀਕ ਹੈ। 10 ਵਜੇ ਦਾ ਟਾਈਮ ਹੈ, ਕਈ ਵਾਰੀ 10:10 'ਤੇ ਮਿਲਦਾ, 10:15 'ਤੇ ਮਿਲਦਾ, ਉਹਦੇ ਬਾਅਦ ਸਾਈਨ ਵੀ ਵਗੈਰਾ ਕਰਾਉਣੇ ਹੁੰਦੇ ਆ, ਕਾਫੀ ਟਾਈਮ ਵੇਸਟ ਹੋ ਜਾਂਦਾ। 15-20 ਮਿੰਟ ਤੁਸੀਂ ਮੰਨ ਕੇ ਚੱਲੋ ਸਾਡੀ ਵੇਸਟੇਜ ਹੋਊਗੀ, ਠੀਕ ਹੈ। ਸ਼ੀਟਾਂ 'ਤੇ ਲਾਈਨਾਂ ਮਾਰਨੀਆਂ, ਪੇਪਰ ਪੜ੍ਹਨਾ, ਜੋ ਵੀ ਕੁਝ ਕਰਨਾ। ਤਾਂ ਜੇਕਰ ਤੁਸੀਂ ਇੱਕ ਦੋ ਕੁਐਸਚਨ ਵੀ ਵੱਡੇ ਰਹਿ ਗਏ ਤਾਂ ਸਿੱਧਾ ਹੀ 10-20 ਨੰਬਰਾਂ ਦਾ ਨੁਕਸਾਨ ਹੋ ਸਕਦਾ। ਬਟ ਜੇਕਰ ਆਪਾਂ ਪੁੱਠੇ ਪਾਸੋਂ ਚੱਲਾਂਗੇ, ਆਪਣੇ ਇੱਕ ਦੋ ਕੁਐਸਚਨ ਰਹਿ ਗਏ MCQ ਜਾਂ ਮਤਲਬ ਸ਼ਾਰਟ ਆਨਸਰ, ਤਾਂ ਕੋਈ ਜ਼ਿਆਦਾ ਵੱਡਾ ਲਾਸ ਨਹੀਂ ਹੋਏਗਾ, ਇੱਕ ਦੋ ਨੰਬਰਾਂ ਦਾ ਲਾਸ ਹੀ ਹੋਊਗਾ। ਓਕੇ, ਮੇਰੇ ਅਕੋਰਡਿੰਗ ਤਾਂ ਇਹੀ ਕਰਨਾ ਚਾਹੀਦਾ, ਬਾਕੀ ਤੁਸੀਂ ਜਿਵੇਂ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ ਹੋ। ਤਾਂ ਤੁਸੀਂ ਕਰਨਾ ਕੀ ਹੈ, ਹੁਣ ਜਿਹੜੇ ਕੁਐਸਚਨ ਹੈਗੇ ਆ 10-10 ਨੰਬਰਾਂ ਵਾਲੇ, ਮੈਂ ਪਹਿਲਾਂ ਵੀ ਕਹਿੰਦਾ ਆ ਰਿਹਾ, ਤੁਸੀਂ ਉਹਦੀ ਪਹਿਲਾਂ ਪ੍ਰੋਪਰ ਇੰਟਰੋਡਕਸ਼ਨ ਲਿਖਣੀ ਹੈ, ਉਸ ਤੋਂ ਬਾਅਦ ਜਿਹੜੇ 7-8 ਪੁਆਇੰਟ ਹੈ ਉਹਨੂੰ ਲਿਖਣਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਕੀ ਕਰ ਸਕਦੇ ਹੋ, ਐਕਸਪਲੇਨ ਕਰ ਸਕਦੇ ਹੋ, ਠੀਕ ਹੈ। ਪੇਜ ਇਸ ਤਰ੍ਹਾਂ ਲੈਂਥ ਵਧਾਈ ਜਾ ਸਕਦੀ ਹੈ। ਪਹਿਲਾਂ ਇੰਟਰੋਡਕਸ਼ਨ ਲਿਖੋ, ਫਿਰ 7 ਪੁਆਇੰਟ ਹੈ, 8 ਪੁਆਇੰਟ ਉਹਨਾਂ ਨੂੰ ਲਿਖ ਦਿਓ, ਲਾਈਨ ਵਾਈਜ਼ ਲਿਖ ਦਿਓ, ਉਸ ਤੋਂ ਬਾਅਦ ਉਹਨਾਂ ਦੀ ਕੀ ਹੈ ਡੀਪ ਦੇ ਵਿੱਚ ਐਕਸਪਲੇਨ ਕਰ ਸਕਦੇ ਹੋ, ਠੀਕ ਹੈ। ਤੇ ਜਿਹੜਾ ਕੁਐਸਚਨ ਹੈ ਤੁਸੀਂ ਵੱਡਾ, ਉਹ ਘੱਟੋ ਘੱਟ 4.5 ਜਾਂ ਕੀ ਹੈ 4.5 ਤੋਂ ਲੈ ਕੇ 6 ਪੇਜ ਜ਼ਰੂਰ ਭਰਨੇ ਆ, ਠੀਕ ਹੈ। 4.5 ਪੇਜ ਭਰ ਦਿਓ, 5 ਭਰ ਦਿਓ, 6 ਭਰ ਦਿਓ, ਬਹੁਤ ਵਧੀਆ ਗੱਲ ਹੈ। ਅੱਜ ਇੱਕ ਸਟੂਡੈਂਟ ਨੇ ਹੈਰਾਨ ਹੀ ਕਰਤਾ, ਬਸਤੀਵਾਦ ਵਾਲਾ ਕੁਐਸਚਨ ਉਹਨੇ ਬੈਚ ਲਿਆ ਹੋਇਆ ਸੀਗਾ, ਬਸਤੀਵਾਦ ਵਾਲਾ ਕੁਐਸਚਨ ਉਹਨੇ 10 ਪੇਜਾਂ ਵਿੱਚ ਫਿਲ ਕੀਤਾ। ਮੈਂ ਆਪ ਹੈਰਾਨ ਰਹਿ ਗਿਆ ਵੀ ਇੰਨਾ ਜ਼ਿਆਦਾ ਕਿਵੇਂ ਲਿਖਤਾ। ਓਕੇ, 10-10 ਨੰਬਰਾਂ ਵਾਲੇ ਕੁਐਸਚਨ ਹੈ, ਤੁਸੀਂ 4.5 ਪੇਜ ਲਿਖੋ ਘੱਟੋ ਘੱਟ ਤੇ ਵੱਧ ਤੋਂ ਵੱਧ 6 ਪੇਜ ਲਿਖੋ, ਬਹੁਤ ਹੈ। ਓਕੇ, ਉਸ ਤੋਂ ਬਾਅਦ 3-3 ਨੰਬਰਾਂ ਵਾਲੇ ਕੁਐਸਚਨ ਹੈ, ਇਹਦੇ ਵਿੱਚ ਤੁਸੀਂ 4-5 ਪੁਆਇੰਟ ਜ਼ਰੂਰ ਐਕਸਪਲੇਨ ਕਰਿਓ, ਜਿਹਦੇ ਵਿੱਚ ਹਰੇਕ ਕੁਐਸਚਨ ਦੀ ਲੈਂਥ ਘੱਟੋ ਘੱਟ 2 ਪੇਜ, 2.5 ਪੇਜ, 3 ਪੇਜ।
ਮਿਨੀਮਮ 2 ਤੇ ਵੱਧ ਤੋਂ ਵੱਧ 3 ਪੇਜ ਹੋਣੇ ਚਾਹੀਦੇ ਆ। ਤੇ ਜਿਹੜਾ ਤੁਹਾਡੇ ਕੋਲ 1 ਨੰਬਰ ਵਾਲਾ ਕੁਐਸਚਨ ਹੈ, ਜਿਹਦਾ ਛੋਟਾ ਜਿਹਾ ਕੁਐਸਚਨ ਹੈ, ਠੀਕ ਹੈ, ਸਿੰਪਲ ਜਿਹਾ ਨੇ ਪੁੱਛਿਆ ਗਦਰ ਲਹਿਰ ਦੀ ਸਥਾਪਨਾ ਕਦੋਂ ਹੋਈ, ਤਾਂ ਆਪਾਂ ਉਹਦਾ ਟਾਈਮ ਦੱਸ ਸਕਦੇ ਹਾਂ, ਠੀਕ ਹੈ। ਥੋੜ੍ਹਾ ਬਹੁਤਾ ਲਿਖਣਾ ਤਾਂ ਹੋਰ ਡੀਪ 'ਚ ਐਕਸਪਲੇਨ ਕਰ ਸਕਦੇ ਹੋ। ਤਾਂ ਕੋਸ਼ਿਸ਼ ਕਰਿਓ ਇੱਕ ਇੱਕ ਨੰਬਰ ਵੱਲ ਨੂੰ ਤੁਸੀਂ ਅੱਧਾ ਪੇਜ ਤੇ ਜਾਂ ਫਿਰ ਇੱਕ ਪੇਜ ਦੇ ਵਿੱਚ ਫਿਲ ਕਰੋ, ਉਹਦੇ ਬਾਰੇ ਥੋੜ੍ਹਾ ਜਿਹਾ ਲਿਖ ਕੇ ਥੋੜ੍ਹਾ ਜਿਹਾ ਉਹਨੂੰ ਐਕਸਪਲੇਨ ਕਰ ਦਿਆ ਕਰੋ, ਤਾਂ ਕਿ ਪੇਪਰ ਚੈਕਿੰਗ ਕਰਨ ਵਾਲੇ ਨੂੰ ਪਤਾ ਲੱਗੇ ਵੀ ਸਟੂਡੈਂਟ ਨੂੰ ਨੌਲੇਜ ਹੈਗੀ ਹੈ, ਠੀਕ ਹੈ। ਇੱਦਾਂ ਹੀ ਕਰਿਓ, ਜਿਹੜਾ ਵੀ ਟੌਪਿਕ ਐਕਸਪਲੇਨ ਕਰੋਗੇ ਨਾ, ਉਹਨੂੰ ਪ੍ਰੋਪਰਲੀ ਐਕਸਪਲੇਨ ਕਰਿਓ ਤਾਂ ਕਿ ਪੇਪਰ ਚੈਕਿੰਗ ਕਰਨ ਵਾਲੇ 'ਤੇ ਬਹੁਤ ਵਧੀਆ ਇੰਪ੍ਰੈਸ਼ਨ ਪਵੇ, ਠੀਕ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਜਦੋਂ ਵੀ ਤੁਸੀਂ ਇੱਕ ਹੈਡਿੰਗ ਲਿਖੋਗੇ, ਉਸ ਤੋਂ ਅਗਲੀ ਲਾਈਨ ਦੇ ਵਿੱਚ ਸ਼ੁਰੂ ਕਰਿਓ। ਇੱਦਾਂ ਨਹੀਂ ਜਿਹੜੀ ਲਾਈਨ 'ਚ ਹੈਡਿੰਗ ਲਿਖੀ ਉਹਦੇ ਨਾਲ ਹੀ ਸ਼ੁਰੂ ਕਰ ਦਿਓ। ਇੱਦਾਂ ਇੱਕ ਤਾਂ ਤੁਹਾਡਾ ਕੀ ਹੈ, ਪੇਪਰ ਸੋਹਣਾ ਨਹੀਂ ਦਿਖਣਾ, ਨੰਬਰ 2 ਤੁਹਾਡੀ ਲੈਂਥ ਨਹੀਂ ਬਣਨੀ। ਹੁਣ ਮੰਨ ਲਓ ਤੁਸੀਂ ਇੱਥੇ ਹੈਡਿੰਗ ਲਿਖੀ, ਅਗਲੀ ਲਾਈਨ 'ਚ ਤੁਸੀਂ ਪੈਰਾਗ੍ਰਾਫ ਨੂੰ ਸ਼ੁਰੂ ਕੀਤਾ, ਤਾਂ ਤੁਹਾਡੀ ਆਟੋਮੈਟਿਕ ਹੀ ਲੈਂਥ ਵਧੇਗੀ। ਹਰੇਕ ਪੁਆਇੰਟ ਤੋਂ ਬਾਅਦ ਤੁਸੀਂ ਇੱਕ ਲਾਈਨ ਛੱਡ ਦਿਆ ਕਰੋ, ਠੀਕ ਹੈ, ਵਧੀਆ ਲੱਗਦਾ। ਭੀੜਾ ਭੀੜਾ ਲਿਖੋਗੇ ਨਾ ਤਾਂ ਚੈਕਿੰਗ ਕਰਨ ਵਾਲੇ ਨੂੰ ਸਹੀ ਦਿਖਾਈ ਨਹੀਂ ਦਿੰਦਾ, ਓਕੇ। ਇਸ ਲਈ ਇੱਕ ਇੱਕ ਲਾਈਨ ਵਿੱਚ ਛੱਡ ਦਿਆ ਕਰੋ, ਜਿੰਨੇ 7 ਪੁਆਇੰਟ ਨਾ ਤਾਂ ਵਿੱਚ ਇੱਕ ਇੱਕ ਲਾਈਨ ਤੁਸੀਂ ਛੱਡ ਕੇ ਲਿਖਿਆ ਕਰੋ। ਉਹਨੂੰ blue sorry green sorry black pen ਨਾਲ ਤੁਸੀਂ ਹੈਡਿੰਗ ਬਣਾ ਸਕਦੇ ਹੋ ਜਾਂ ਉਹਦੇ ਥੱਲੇ ਕੀ ਅੰਡਰਲਾਈਨ ਕਰ ਸਕਦੇ ਹੋ, ਪੈਨਸਲ ਨਾਲ ਅੰਡਰਲਾਈਨ ਕਰ ਸਕਦੇ ਹੋ। ਤਾਂ ਇਹੋ ਜਿਹਾ ਤੁਸੀਂ ਆਪਦਾ ਪੇਪਰ ਵਧੀਆ ਬਣਾ ਸਕਦੇ ਹੋ। ਪ੍ਰੈਜੈਂਟੇਸ਼ਨ ਬਹੁਤ ਮੈਟਰ ਕਰਦੀ ਆ। ਆਪਾਂ ਜਦੋਂ ਪੇਪਰ ਨੂੰ ਪ੍ਰੈਜ਼ੈਂਟ ਕਰਦੇ ਆ ਨਾ, ਜਿਹਨੂੰ ਸਹੀ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਤਾਂ ਚੈੱਕਰ ਦੇ ਉੱਪਰ ਕੀ ਹੈ, ਵਧੀਆ ਇੰਪ੍ਰੈਸ਼ਨ ਪੈਂਦਾ, ਠੀਕ ਹੈ। ਕਈ ਵਾਰੀ ਆਪਾਂ ਨੂੰ ਕਿ ਨੌਲੇਜ ਬਹੁਤ ਹੁੰਦੀ ਹੈ, ਬਟ ਆਪਾਂ ਨੂੰ ਪ੍ਰੈਜ਼ੈਂਟ ਕਰਨਾ ਨਹੀਂ ਆਉਂਦਾ, ਠੀਕ ਹੈ, ਤਾਂ ਉੱਥੇ ਆਪਣਾ ਕੀ ਲਾਸ ਹੋ ਜਾਂਦਾ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਮੈਂ 3-4 ਸਾਲ ਤੋਂ ਪੜ੍ਹਾ ਰਿਹਾ, 21-23 ਨੂੰ ਪੜ੍ਹਾਇਆ, 22-24 ਨੂੰ, 23-25 ਦੀ ਹੁਣੇ ਸ਼ੁਰੂਆਤ ਕੀਤੀ ਇੱਕ ਸੈਸ਼ਨ ਹੈ। ਤਾਂ ਜਿਹੜਾ ਮੇਰਾ ਸਭ ਤੋਂ ਵਧੀਆ ਨਾ, ਜਿਹਨਾਂ ਨਾਲ ਮੇਰੀ ਅਟੈਚਮੈਂਟ ਵੀ ਹੈਗੀ ਆ, ਉਹ 22-24 ਬੈਚ ਹੈ, ਕਿਉਂਕਿ 22-24 ਵਾਲਿਆਂ ਨੂੰ ਤੁਸੀਂ ਜੋ ਕਹਿ ਤਾ ਨਾ, ਉਹ ਸੱਤ ਵਚਨ ਕਹਿੰਦੇ ਆ, ਠੀਕ ਹੈ। ਅੱਗੋਂ ਆਰਗੂਮੈਂਟ ਨਹੀਂ ਕਰਦੇ ਵੀ ਆਹ ਚੀਜ਼ ਐਂ ਆ, ਉਹਨਾਂ ਨੂੰ ਟਰਸਟ ਹੈਗਾ ਮੇਰੇ 'ਤੇ, ਓਕੇ। ਤਾਂ ਮੈਂ ਅੱਜ ਕਹਿ ਰਿਹਾ, ਮੈਨੂੰ ਸਭ ਤੋਂ ਬੈਸਟ ਬੈਚ ਮੇਰਾ ਹੈ ਨਾ ਉਹ 22-24 ਵਾਲਾ ਬੈਚ ਆ। ਸਭ ਤੋਂ ਜ਼ਿਆਦਾ ਸਟੂਡੈਂਟ ਐਡ ਹੋਏ ਸੀ ਅਤੇ ਸਭ ਤੋਂ ਜ਼ਿਆਦਾ ਉਹਨਾਂ ਨੇ ਕੀ ਆ ਨੌਲੇਜ ਲਈ ਹੈ, ਜੋ ਵੀ ਜਿੰਨੀ ਮੇਰੇ ਕੋਲ ਹੈਗੀ ਸੀ ਉਹਨਾਂ ਨੂੰ ਨੌਲੇਜ ਬਹੁਤ ਮਿਲੀ ਆ, okay. So thank you so much 22-24 ਵਾਲਿਆਂ ਦਾ।